ਵੀ ਹੈ ਮੇਰੇ ਕੋਲ।
ਜੱਸੀ ਕੋਕ ਪੀ ਰਿਹਾ ਜੀ, ਕਿਵੇਂ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਘੈਂਟ ਫੀਲਿੰਗ ਆ ਰਹੀ ਹੈ ਜੀ। ਪਟਿਆਲੇ ਦੇ ਵਿੱਚ ਫਿਰ ਰਹੇ ਆ, ਬਹੁਤ ਬਹੁਤ ਮਸਤੀ ਕਰ ਰਿਹਾ ਜੀ।
ਗੋਪੀ ਸਾਨੂੰ ਪੂਰਾ ਘੁਮਾ ਰਿਹਾ ਜੀ, ਗੋਪੀ ਸਾਨੂੰ ਪੂਰਾ ਮਸਤੀ ਕਰ ਰਹੇ ਜੀ। ਇੱਕ ਸਾਡੇ ਚ ਅੰਮ੍ਰਿਤਸਰ ਦੇਖੋ ਜੀ ਚਾਟ, ਪੱਪੂ ਪੇਟੂ ਦੀ ਚਾਟ, ਕੀ ਕਹਿਣਾ ਚਾਹੋਗੇ ਪੱਪੂ ਜੈਨ? ਤੂੰ ਦੇ ਦੇ ਰਿਵਿਊ
ਹਾਂ, ਪੱਪੂ ਦੀ ਚਾਟ ਹੈ ਬਹੁਤ, ਇਹ ਤਾਂ ਬਹੁਤ ਤਕੜਾ ਸ਼ਹਿਰ ਆ,
ਮਾੜਾ ਜਿਹਾ ਜੱਗ ਕੇ, ਜੇ ਕਿਉਂ ਕਹਿਣਾ, ਮਾੜਾ ਜਿਹਾ ਖੁੱਲ ਕੇ ਕਹੇ ਯਾਰ, ਹਨਾ ਵੀ ਰੋਟੇ ਰੋਟੇ ਤੂੰ ਦੇ ਦੇ ਰਿਵਿਊ ਕਿਵੇਂ ਆ?
ਬੜਾ ਤਕੜਾ ਸ਼ਹਿਰ ਹੈ ਜੀ ਇਹ। ਆ ਦੇਖੋ ਜੀ ਇੱਧਰ, ਇੱਧਰ ਮੈਂ ਕਰ
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਜੱਸੀ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਇੱਧਰ ਕੋਲਡ ਡਰਿੰਕ ਚੱਲ ਰਿਹਾ ਜੀ। ਬਹੁਤ ਫੀਲਿੰਗ ਦੇਖੋ ਤਾਂ ਸਹੀ ਤੁਸੀਂ ਬਾਹਰ ਉਤਰ ਕੇ ਕਿੰਨਾ।
ਓਕੇ ਰਿਪੋਰਟ। ਹਾਂ।
ਫਿਰ ਗੋਪੀ ਨੇ ਲਈ ਪਰਮਿਸ਼ਨ ਜੀ ਯੂਨੀਵਰਸਿਟੀ 'ਚ ਐਂਟਰੀ ਕਰਨ ਲਈ।
ਕਹਿੰਦਾ ਗੱਲ ਕਰਾਂ ਮੈਂ ਮੀਤ ਨਾਲ। ਹੁਣ ਆਪਾਂ ਯੂਨੀਵਰਸਿਟੀ ਆ ਗਏ ਜੀ।
ਪਤਾ ਵੀ ਟਿਕਣਾ ਤਾਂ ਹੈ ਨਹੀਂ ਕੱਲੇ ਪਰੌਂਠੇ ਦਾ ਖਾਣੇ ਨਹੀਂ।
ਗੋਪੀ ਕਹਿੰਦਾ ਤੁਹਾਨੂੰ ਸਪੈਸ਼ਲ ਪਰੌਂਠਾ ਖਵਾਉਣਾ ਜੀ ਯੂਨੀਵਰਸਿਟੀ ਦਾ। ਹਾਂਜੀ।
ਦੇਖ ਦਰਖਤ, ਕਹਿੰਦਾ ਜੀ ਦਰਖਤ ਚਾਹੀਦੇ ਨੇ, ਕਿਹੜਾ ਚਾਹੀਦਾ? ਕੋਈ ਪਿੱਪਲ, ਕੋਈ ਟਾਹਲੀ, ਕੋਈ ਕੁਛ ਨਹੀਂ, ਝਾਕ ਭਾਵੇਂ ਦਰਖਤ 300 ਕਿੱਲੇ ਚ ਦਰਖਤ ਹੀ ਆ ਗੱਲਾਂ ਯਾਰਾ।
ਹਾਂ ਦੇਖੋ ਓਏ, ਸਹੀ ਗੱਲ ਆ, ਸਹੀ ਗੱਲ ਆ। ਹਾਂ, ਹੁਣ ਦੀਂਦੇ ਨਹੀਂ ਦਰਸ਼ਕਾਂ ਨੂੰ ਆਪਣੇ ਨੂੰ।
ਦਰਸ਼ਕਾਂ ਨੂੰ ਹੁਣ ਦਿਖਾ ਨਾ, ਰਹਿਣ ਦੇ, ਬੰਦ ਕਰ ਦੇ ਹੁਣ।
ਫਿਰ ਪਹੁੰਚੇ ਆਪਾਂ ਜੀ ਯੂਨੀਵਰਸਿਟੀ 'ਚ ਲਾਇਬ੍ਰੇਰੀ। 11:30 ਵਜੇ ਨੇ ਮਿੱਤਰੋ। ਦੇਖੋ ਸਟੂਡੈਂਟ ਲਾਇਬ੍ਰੇਰੀ 'ਚ ਵੀ ਪੜ੍ਹ ਰਹੇ ਨੇ। 11:30 ਵਜੇ ਇਹੋ ਜਿਹੇ ਟਾਈਮ ਪੜ੍ਹਦੇ ਨੇ ਬਾਈ, ਜਿਹਨੇ ਪੜ੍ਹਨਾ ਆਪਾਂ ਕਹਿ ਦਿੰਦੇ ਹਾਂ। ਸਾਰੇ ਤਰ੍ਹਾਂ ਦੇ ਸਟੂਡੈਂਟ ਪਾਏ ਜਾਂਦੇ ਨੇ, ਪੜ੍ਹਨ ਵਾਲੇ ਵੀ ਦੇਖੋ।
ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ ਜੀ?
ਆ ਪੂਰਾ ਫੁੱਲ ਆ ਬਾਈ, ਓਕੇ ਆ, ਆਨੰਦ ਆ। ਇਦੂ ਬਾਅਦ ਤਾਂ ਫਿਰ ਦੁਨੀਆ ਦਾ ਯੂਨੀਵਰਸਿਟੀ 'ਚ
ਆਨੰਦ ਆ ਤੁਸੀਂ ਜੀ?
ਫੁੱਲ ਜੀ, ਫੁੱਲ, ਪੂਰਾ ਵਧੀਆ।
ਆਪਣਾ ਇੰਨੀ ਚੱਲਦੀ ਹੋਵੇ, ਇਦੂ ਵੱਧ ਕੀ ਆ? ਭਰਾ ਆਪਣਾ ਪ੍ਰਧਾਨ ਹੋਵੇ, ਭੈਣ ਆਪਣੀ ਚੱਲਦੀ ਨਾ ਹੋਵੇ।
ਪੂਰਾ ਸਿੱਕਾ ਚੱਲਦਾ ਜੀ। ਸਹੀ ਗੱਲ ਹੈ ਜੀ, ਸਹੀ ਗੱਲ। ਫਿਰ ਪਰੌਂਠਾ ਆ ਗਿਆ ਜੀ, ਪਰੌਂਠਾ ਸਾਡੇ ਲਈ।
ਓ ਯਾਰ ਖਾਓ ਯਾਰ, ਲੈ ਨਜ਼ਾਰਾ ਲਓ, ਤੂੰ ਖਾਣਾ ਖਾਣਾ ਕਿਵੇਂ ਖਾਓ।
ਖਾਓ ਯਾਰ ਰੋਟਾ ਜੀ, ਟੇਸਟ ਦੱਸੋ ਕਿੱਦਾਂ ਲੱਗਿਆ?
ਹਾਂਜੀ ਯਾਰ, ਦੇਖੋ ਸਰ ਖਾ ਰਹੇ ਹਾਂ, ਤੱਤਾ ਨਾ ਯਾਰ।
ਦੱਸ ਦਿਆਂ ਦਰਸ਼ਕੋ ਤੁਹਾਨੂੰ ਟੇਸਟ ਵੀ।
ਉਹ ਕਹਿਣਗੇ।
ਫਿਰ ਪਹੁੰਚੇ ਜੀ ਆਪਾਂ ਰਜਿੰਦਰਾ ਹਸਪੀਟਲ ਸੀਪੂ ਕੋਲੇ। ਸੀਪੂ ਨੂੰ ਵੀ ਮਿਲਣਾ ਜ਼ਰੂਰੀ ਸੀ ਨਾ ਫਿਰ।
ਨਾ ਨਾ, ਸੀਪੂ ਨੂੰ ਮਿਲੇ ਜੀ ਰਾਤ ਨੂੰ, ਸੀਪੂ ਕੋਲੇ,
ਉਹ ਔਰ ਉੱਥੇ ਡੇਢ ਤੇ ਵੱਜੀ ਟੱਚ ਹਾਂ,
ਆਏ ਜੀ ਡਿਊਟੀ ਤੇ, ਡਿਊਟੀ ਵੱਜੇ ਉੱਥੇ ਵੱਜੇ 9:30, ਕਹਿੰਦਾ
ਸੀਪੂ ਨੂੰ ਮਿਲਣ ਜੀ ਵੀਰ ਕੋਲੋਂ ਰਿਹਾ ਨਾ ਗਿਆ, ਵੀਰ ਕੋਲੋਂ ਲੰਘੇ ਬਿਨਾ, ਵੀ
ਐਮਰਜੈਂਸੀ
ਡੂਢ ਵੱਜ ਗਿਆ।
ਮਿਲੇ ਬਿਨਾ ਕਿਵੇਂ ਐਂ
ਐਮਰਜੈਂਸੀ
ਉੱਥੇ ਵੀ
ਦਾ ਲੋਟ ਨਹੀਂ ਆਉਣਾ ਮਿੱਤਰ।
ਡਿਊਟੀ ਤੋਂ ਆਏ।
ਸਟੋਰ ਵਾਲਿਆਂ ਦਾ ਸੈਵਨ ਓਇਲ ਸਟੋਰ 24/7 ਵਾਲਿਆਂ ਦੇ ਆ ਗਏ ਮਿੱਤਰੋ। ਆਹ ਕੌਣ ਲੈ ਲਿਆ ਮਿੱਤਰੋ, ਕਹਿੰਦੇ ਜ਼ਿਆਦਾ ਹੀ ਟੇਸਟੀ ਹੈ।
ਫਿਰ ਹੁਣ ਮੈਂ ਵੀ ਦੇਖ ਲਾ।
ਬਰੌਨੀ ਬਰੂਨੀ ਖਾਣੀ ਹੈ ਕੋਈ?
ਇਹ ਕੀ ਟੇਸਟ ਹੈ ਯਾਰ, ਨਵੀਂ ਚੀਜ਼ ਕੋਈ ਚੋਕੋ ਖਾ ਲੈਂਦੇ ਆ, ਵਧੀਆ ਜਿਹੀ ਚੀਜ਼।
ਕੋਈ ਖਾਣੀ ਹੈ? ਬਰੌਨੀ ਖਾਣੀ ਹੈ? ਨਟ ਬਰੌਨੀ ਖਾਣੀ ਹੈ? ਇੱਕ ਨਟ ਬਰੌਨੀ ਦੇ ਦਿਓ ਜੀ।
ਹਾਂ ਦਿਖਾ ਯਾਰ ਸਾਨੂੰ ਵੀ ਗੋਪੀ।
ਓਏ ਤੱਤੀ ਚੀਜ਼ ਖਾਣੀ ਹੈ? ਇੱਕ ਨਟ ਬਰੌਨੀ ਦੇ ਦਿਓ।
ਦੇਖੋ ਜੀ, ਗੋਪੀ ਨੇ ਸਾਡੇ ਲਈ ਨਵੀਂ ਚੀਜ਼ ਆਰਡਰ ਕਰੀ ਜੀ, ਬਰੌਨੀ।
ਨਟ ਬਰੌਨੀ ਦੇ ਦਿਓ ਇੱਕ।
ਪਹਿਲਾਂ ਆਪਾਂ ਕਦੇ
ਲੈ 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 ਲੈ, ਇੱਕ ਆ ਵੀ ਆ
ਖਾ ਲਾਂਗੇ, ਦੇਖ ਲਾਂਗਾ। ਉਹ ਦੇਖੀ ਵਧੀਆ ਪਾ ਆ ਟਾਈਪ ਜਿਹਾ ਲਿਖਿਆ।
ਯਾਰ, ਵਧੀਆ ਗੱਡੀ ਆ ਤੂੰ ਫਰੂਟ ਵਾਲਾ।
ਉਹ ਤੇਰੀ ਆ। ਅੱਜ ਤਾਂ ਸਾਰੀ ਰਾਤ ਗੋਪੀ ਕਹਿੰਦਾ ਡਿਮਾਂਡਾਂ ਪੂਰੀਆਂ, ਕਹਿੰਦਾ ਯਾਦ ਹੀ ਰੱਖੋਗੇ ਮਿੱਤਰੋ ਵੀ ਗੋਪੀ ਕੋਲੇ ਆਏ ਸੀ।
ਹੋ ਗਿਆ
ਮੋਨਾ ਆਇਲ ਸਟੋਰ ਤੇ ਆ ਗਏ ਮਿੱਤਰੋ,
24/7।
ਉੱਥੇ ਜਾ ਕੇ ਘਰੇ ਖਾਵਾਂਗੇ ਹੈ।
ਬਾਏ ਕਰਤਾ, ਬਾਏ ਕਰਤਾ, ਲੈ ਕੇ ਆਈਸਕ੍ਰੀਮਾਂ ਲਓ ਸਾਡਾ।
ਚੰਗਾ ਵੀ ਮਿੱਤਰੋ, ਗੁੱਡ ਨਾਈਟ ਫਿਰ। ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਅੱਜ ਆਈ ਆਪਣੇ ਵਲੌਗ ਦਾ 64ਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ।
ਵਾਓ ਯਾਰ, ਬੜਾ ਨਜ਼ਾਰਾ ਦਿੱਤਾ ਆ ਗੋਪੀ ਨੇ, ਬੜੀ ਹੱਲਾ।
ਮੈਂ ਜਾਣਾ, ਮੈਨੂੰ ਨਹਾ ਲੈਣ ਦੋ।
ਹਾਂ, ਇਹਨੂੰ ਆਪਾਂ ਤਾਂ ਆਪਦਾ
9:15 ਹੋ ਗਏ ਜੀ, ਉੱਠ ਖੜੇ ਆ ਸਾਰੇ ਜਾਣੇ, ਗੱਲਾਂ ਚੱਲ ਰਹੀਆਂ ਨੇ।
ਮਲਦਾਂਗੇ ਲੱਤਾਂ ਦਾ ਕੋਈ ਚੱਕਰ ਨਹੀਂ। ਮੈਂ ਤਾਂ ਮਲੂੰਗਾ ਇਹਨੂੰ ਪੁੱਛ ਪੂਰੀਆਂ ਤਕੜੀਆਂ।
ਨਹਾਉਣੇ ਆ ਫਿਰ ਉਹ ਤੋਂ ਬਾਅਦ।
ਹਾਂ, ਮੈਂ ਅੱਗ ਕੱਢ ਦੂੰ ਲੱਤਾਂ ਦੀ। ਉਹਦਾ ਭੈਣਾ ਤੂੰ ਆਪ ਹੀ ਦੇਖੇਂਗਾ, ਤੂੰ ਆਪ ਹੀ ਦੱਸ ਦੀ।
ਜਾਂਦਾ ਜੀ ਗੋਪੀ ਦਾ ਡਿਊਟੀ ਤੇ।
ਤੂੰ ਕਿਹੜਾ ਫਿਰ ਘਰੇ
ਗਦੈਲੇ ਜੇ ਬਦਲਤੇ ਜੀ, ਵਧੀਆ ਕਹਿੰਦੇ ਤਾਹਾਂ ਤੋਂ ਧਰਨੇ ਨੇ ਥੱਲੇ, ਦੂਜੇ ਲਿਆਉਣੇ ਨੇ ਤਾਹਾਂ ਤੋਂ। ਤੇ ਚੇਂਜ ਗੋਪੀ ਦੇ
ਆ ਵੀ ਆ ਲੋਰ ਨਾ ਪਾਈ ਜਾਂਦਾ।
ਬਦਲ ਤੇ ਗੱਦੇ ਗੋਪੀ ਦੇ।
ਆ ਪਈ ਜਾਂਦਾ।
ਇਹ ਥੋੜੇ ਜਿਹੇ ਪੋਲੇ ਨੇ, ਉਹ ਪੋਲੇ ਘੱਟ ਸੀ ਥੋੜੇ ਜਿਹੇ।
ਆ ਸਾਈਡ ਤੇ ਕਰ, ਇੱਧਰ ਫਿਰ ਕਿੱਥੋਂ ਕਰਾਂਗੇ? ਆ ਇੱਧਰ ਧਰ ਗੱਦਾ, ਫਿਰ ਸਾਈਡ ਤੇ ਧਰਾਂਗੇ।
ਅਸੀਂ ਫੇਰ ਗਿਆ ਮਿੱਤਰੋ, ਇਸ ਬਾਹ ਇੱਕ ਫੇਰ ਗਦਾਈ ਲਾ ਕੇ ਲੈ ਕੇ ਆ ਗਿਆ ਮਿੱਤਰੋ ਗਦਾਈਲਾ। ਜਸ ਉਹਦੇ ਗੋਪੀ ਦੇ ਗਦਾਈਲੇ ਬਦਲਤੇ ਜੀ, ਪੋਲੇ ਰੱਖਤੇ ਉਹਨੂੰ, ਕਾਡੇ ਉੱਪਰਲੇ ਨਾਲ ਚੇਂਜ ਕਰਤੇ। ਦਾ ਲੱਗ ਗਿਆ ਨਾ ਗੋਪੀ ਦਾ, ਰੈਡੀ ਕਰਤਾ ਮਿੱਤਰੋ ਗੋਪੀ ਦਾ ਬਿਸਤਰਾ। ਦੇਖੋ ਨਵੀਂ ਚਾਦਰ ਵਸਾਤੀ ਗੋਪੀ ਨੂੰ, ਨਵੇਂ ਗਦਾਈਲੇ। ਹੁਣ ਦੇਖੀ ਗੋਪੀ ਤੈਨੂੰ ਕਿੰਨਾ ਕੰਫਰਟ ਫੀਲ ਹੋਊ
ਇਹ ਨਾਲ ਤਾਂ ਜਾਊ।
ਨਾ, ਜਦੋਂ ਆਊਗਾ ਉਦੋਂ ਬਾਅਦ ਆਊਗਾ ਹੀ।
ਹੋਰ ਤੂੰ ਸਮਝ ਗਿਆ ਸੀ ਨਾ ਗੱਲ?
ਆ ਉਹਨਾਂ ਨੇ ਫੜਾ ਦੇ ਫਿਰ।
ਚੰਗਾ, ਆ ਜਾਓ ਫਿਰ। ਇਹਦੇ ਚ ਪਿਆ ਚਾਹ ਵਾਲਾ ਜਾਂ ਡੱਬੂ ਜਾਂ ਚੰਗਾ ਹਾਂ ਬੱਤੀ
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਪਾਣੀ ਚਾਚੇ ਦੱਤੋਂ ਹੱਥ ਭੇਜ ਦੇ ਇਹਨਾਂ ਦੇ।
ਗੋਪੀ ਚੱਲਿਆ ਡਿਊਟੀ ਜੀ।
ਬਟੂਆ ਚੱਕ ਲਿਆ। ਇਹ ਪੈਸੇ ਲਾ ਦੇ।
ਵਿੱਚੋਂ ਵੀ ਕਰ ਲੂੰਗਾ ਤੂੰ ਮਾੜਾ ਜਿਹਾ।
ਹਾਂ ਜੋ ਡਰਾਈਵਰ ਵੀ ਤੂੰ ਪੜਾ ਰਿਹਾ।
ਉਹ ਕਰ ਲੂੰਗਾ ਕਿਰਾ ਮਾੜਾ ਜਿਹਾ ਯਾਰ।
ਉਹ ਇਹਦਾ ਲੌਕ ਖੋਲੋ, ਲੌਕ ਖੋਲੋ।
ਆ ਯਾਰ, ਇਹਦਾ ਮੈਂ ਘਰੇ ਕਿੱਥੇ ਅੱਜ ਉਹਦਾ ਆਪਾਂ ਕਰਨਾ ਵੀ ਕੀ ਆ?
ਸਤਿ ਸ੍ਰੀ ਅਕਾਲ ਲੱਗ ਗਿਆ, ਸਤਿ ਸ੍ਰੀ ਅਕਾਲ।
ਉਹ ਮੈਡਮ ਹੋਈ
ਦੇਖੋ ਜੀ ਸਟੈਂਡਰਡ ਮੁੰਡੇ ਦਾ, ਕੰਮ ਵਾਲੇ ਨੂੰ ਵੀ ਮਾਲਕਣ ਸਮਝ ਜਾਂਦੇ ਜੀ।
ਬਾਬਾ, ਕੀ ਪਤਾ ਮੈਡਮ ਹੋਵੇ, ਕੀ ਪਤਾ ਮਾਲਕ ਨਹੀਂ ਹੋਵੇ।
ਉਹ
ਹਾਂ, ਸਕੂਟਰੀ ਤੇ
ਉਹਨੂੰ ਕਹਿੰਦਾ ਮੈਡਮ ਦੀ ਸਤਿ ਸ੍ਰੀ ਅਕਾਲ।
ਮੈਨੂੰ ਕੀ ਪਤਾ ਵੀ ਕੌਣ ਹੈ ਹੁਣ ਉਹ ਤਾਂ।
ਆਪਣੇ ਬਾਹਰ ਚ ਹੀ ਲਾ ਦੇ, ਉਹ ਗੇਟ ਲਾ ਲਾ।
ਬਸ ਹੁਣ ਕਿੰਨੇ ਵਜੇ ਆਪੇ ਆ ਜਾਓਗੇ ਤੁਸੀਂ ਕਿ 12 1 ਵਜੇ
ਇੱਥੇ ਲਾ ਸਕਦੇ ਜਿੱਥੇ ਹੁਣ। ਉਹ ਇੱਥੇ ਜੇ ਘੰਟੇ ਨੂੰ ਆ ਜਾਓ, ਪਾਣੀ ਬੰਦ ਕਰ ਦਿਓ।
ਆ ਜਾਓ ਫਿਰ। ਚੌਹਾਨ ਨਿਵਾਸ ਆ ਜੀ, ਡਾਕਟਰ ਦਰਸ਼ਨ ਸਿੰਘ ਹਰਵਾਕਸੇ ਇਨਕਲੇਵ। ਆਹ ਕੋਠੀ 115, 115 ਨੰਬਰ ਕੋਠੀ ਹੈ ਜੀ ਗੋਪੀ ਦੀ ਮਿੱਤਰੋ, ਜੇ ਆਉਣਾ ਹੋਵੇ ਕਈ ਵਾਰੀ।
ਓਏ ਤੁਸੀਂ ਲਾਓ ਨਜ਼ਾਰੇ, ਠੀਕ ਆ? ਮੈਂ ਆਹ ਕਰ ਲਾਂ, ਵੀਡੀਓ ਜੇ ਐਡਿਟ ਕਰ ਲਾਂ ਫਿਰ ਬਾਈ ਕੇ ਜੇ ਹੋਊ ਯਾਰ ਸ਼ਾਂਤੀ ਤੇ, ਫਿਰ ਅਗਲਾ ਕਹੂਗਾ ਅੱਜ ਵੀਡੀਓ ਨਹੀਂ ਪਾਈ। ਵਧੀਆ ਏਰੀਆ 'ਚ ਆ, ਯਹਾਂ ਚਵਾਰਾ ਵੀ ਆ ਚਵਾਰੇ ਤੇ ਐ ਖੜਨ ਨੂੰ ਫੀਲਿੰਗ ਲੈਣ ਨੂੰ। ਤੂੰ ਸਾਡੇ ਨਾਲ ਯੂਨੀਵਰਸਿਟੀ ਤੇ ਚੱਲਣਾ ਹੀ ਸੀ।
ਹੁਣ ਚੱਲਾਂਗੇ, ਰਾਤ ਮੈਨੂੰ ਨੀਂਦ ਬੜੀ ਆਉਂਦੀ ਸੀ।
ਜੀ ਵੀ ਸਾਡੇ ਕੋਲੇ ਸੀਪੂ ਵੀ ਗੇੜਾ ਮਾਰਨਾ ਹੈ ਸਾਡੇ ਕੋਲੇ ਜੀ।
4 ਵਜੇ
ਕੀ ਹਾਲ ਆ ਬਾਈ?
ਵਧੀਆ ਵਧੀਆ, ਕਿਵੇਂ ਲੋਟਾ ਸੀਪੂ?
ਹਾਂ ਬਾਈ ਵਧੀਆ ਯਾਰ, ਆਈ ਮੇਰਾ ਵੀ ਆਉਣਾ ਦਾ ਬਣਦਾ ਸੀ।
ਆਹਾ ਬਣਦਾ ਸੀ, ਜ਼ਰੂਰ ਜ਼ਰੂਰ, ਸਹੀ ਗੱਲ ਆ।
ਹਾਂ ਹਾਂ, ਓਕੇ ਓਕੇ।
ਰੇਰਾਂ ਵੱਜ ਰਹੀਆਂ ਨੇ ਜੀ, ਹੋ ਗਏ ਰੈਡੀ ਸਾਡੇ ਬੰਦੇ। ਦੇਖੋ ਜੀ ਉਹੀ ਬੰਦੇ ਨੇ ਸਾਰੇ ਹੋ ਗਏ, ਡਾਟਾ ਮੈਂ ਹੀ ਰਹਿ ਗਿਆ ਇਕੱਲਾ।
ਕੱਲੇ ਤੁਸੀਂ ਰਹਿ ਗਏ ਪ੍ਰੀਤ ਜੀ।
ਉਹ ਤਿਆਰ ਹੋ ਜਾ ਯਾਰ।
ਬਾ ਮੈਂ ਤਾਂ ਹੁਣ ਹੋ ਜਾਣਾ ਬਾਈ 2 ਮਿੰਟਾਂ 'ਚ ਅਸੀਂ।
ਹੋਰ ਹੋਰ ਔਰ ਨਾ ਨੂੰ ਯਾਰ ਜਿਹੜਾ ਮੂੰਹ ਹੱਥ ਧੋ।
ਉਹ ਅੱਜ ਪਾਦਾ ਸਮਾਨ।
ਚੱਲ ਪੋ ਮਿੱਤਰੋ,
ਓਏ ਆ ਜਾਓ ਯਾਰ ਲੰਡੇ, ਆ ਜਾ
ਚਲੋ ਚਲੋ, ਆ ਜਾ ਯਾਰ ਲੰਡੇ ਹੁਣ ਵਾਲਾਂ ਨੂੰ।
ਵਾਲਾਂ ਨੂੰ ਕੋਈ।
ਚਲੋ ਚਲੋ ਚਲੋ।
ਬਸ ਮੈਂ ਤਾਂ ਕੁਝ ਕਹਿ ਨਹੀਂ ਬਸ।
ਚਲੋ
ਜੰਨੇ ਆਪਾਂ ਆ ਜਾ ਲਾਉਣ ਦੇ।
ਕੀ ਟਾਈਮ ਹੋ ਗਿਆ ਵੀਰੇ?
ਹੋ ਗਿਆ ਬਾਈ 11:44
ਲੇਡੇ ਤਾਂ ਤੇਰੇ ਨਿਕਲਦੇ ਨੇ।
11:44 ਹੋ ਗਏ ਮਿੱਤਰੋ। ਹੁਣ ਚੱਲੇ ਆ ਨਹਾ ਧੋ ਕੇ ਯੂਨੀਵਰਸਿਟੀ।
ਯੂਨੀਵਰਸਿਟੀ।
ਵਾਓ ਯਾਰ, ਸਟਿੱਕਰ ਜੇ ਚੱਕ ਲਏ ਜੀ Preet jattlife ਵਾਲੇ, ਇਹ ਵੀ ਲਾਵਾਂਗੇ। ਆਤਾ ਜਮਾ ਖੰਬੇ ਤੇ ਲਾਦਾ ਜੀ।
ਚੱਲ ਗੱਗੂ ਆਇਆ
ਦੇਖੋ ਉਹ ਗੋਪੀ ਦੀ ਕੋਠੀ ਰਹਿ ਗਈ
ਆਇਆ।
ਜਮਾ, ਗੋਪੀ ਦੇ ਕੋਠੀ ਦੇ ਸਾਹਮਣੇ ਲਾਦਾ
ਸਕੂਟਰੀ ਆ ਖੜੀ ਆ ਪਿੱਛੇ ਗੱਗੂ ਵਾਲੇ, ਗੱਗੂ ਨੂੰ ਤਾਂ ਫੜਾਉਣਾ।
ਫਿਰ ਆਪਾਂ ਚੱਲ ਪਏ ਗੱਡੀ 'ਤੇ ਯੂਨੀਵਰਸਿਟੀ ਨੂੰ ਜੀ। ਆਪਾਂ ਚਾਰੇ ਗੱਡੀ 'ਚ, ਗੱਗੂ ਤੇ ਰੋਟਾ ਸਕੂਟਰੀ 'ਤੇ।
ਸਕੂਟਰੀ ਜੀ ਗੱਗੂ ਹੋਣਾ ਨੇ।
ਪਹੁੰਚ ਗਏ ਫਿਰ ਮਿੱਤਰੋ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ।
ਹੈਲੋ, ਅੰਦਰ ਲਾਉਂਦਾ ਜੀ ਬਾਈ ਗੱਡੀ ਯਾਰ, ਇੱਧਰ ਪਾਰਕਿੰਗ ਅੰਦਰ ਦਾ। ਹਾਂ, ਤੁਸੀਂ ਕਿੱਥੇ ਆ ਬਾਈ?
ਆ ਗਏ ਜੀ ਪਟਿਆਲਾ ਯੂਨੀਵਰਸਿਟੀ ਪਹੁੰਚ ਗਏ ਮਿੱਤਰੋ ਦੂਸਰੇ ਦਿਨ। ਅੱਜ ਫੇਰ ਘੁੰਮਦੇ ਆ।
ਬਸ ਬਸ ਵੀਰੇ, ਆ ਗਏ ਵੀਰੇ, ਆਉਂਦੇ ਆ ਬਾਈ।
ਆ ਗਏ ਜੀ ਯੂਨੀਵਰਸਿਟੀ ਮਿੱਤਰੋ।
ਆਲੇ ਜੱਸੀ ਚਾਬੀ,
ਓਏ ਓਏ, ਹਾਂਜੀ ਠੀਕ ਹੈ।
ਚਲੋ ਕਿੱਧਰ ਨੂੰ ਜਾਣਾ?
ਆਲੇ ਜੱਸੀ ਚਾਬੀ।
ਮਾਰਦਾ
ਸਕੂਟਰੀ ਵਾਲੇ ਬੰਦੇ ਆਪਣੇ।
ਉਹਦਾ ਮੂਹਰੇ ਲੰਘ ਗਿਆ, ਉਹਦਾ ਫੋਨ ਆਇਆ ਸੀ ਅੰਦਰ।
ਉਹਦਾ ਬਾਗ ਕੇ ਅੰਦਰ ਆ ਜਾਓ।
ਚਲੋ ਫਿਰ। ਗੱਗੂ ਤੇ ਰੋਟਾ ਸਕੂਟਰੀ ਤੇ ਆਏ ਨੇ ਮਿੱਤਰੋ। ਇਹਦਾ ਸਟੂਡੈਂਟ ਆ ਮੈਂ ਕੋਈ ਝਾਕਦਾ ਮੁੰਡਾ,
ਇਹ ਸਟੂਡੈਂਟ ਆ ਬਾਈ।
ਮੁੰਡਾ ਯੂਨੀਵਰਸਿਟੀ ਦਾ ਸਟੂਡੈਂਟ ਹੀ ਲੱਗਦਾ ਮਾੜਾ ਜਿਹਾ। ਹੁਣ ਚੱਕ ਕੇ ਗਿਫਟੀ ਮਾੜਾ ਜਿਹਾ ਬੈਕ ਦੇ, ਮਾੜਾ ਜਿਹਾ ਪੋਜ। ਉਹ ਤਾਂ ਜਮੀ ਉਹ ਜਮੀ ਐ ਲੱਗਦਾ।
ਦੋਨੀ ਦੇਖ ਲੈ
ਠੀਕ ਆ ਯਾਰ,
ਦੋਨੇ। ਚਲੋ
ਜੱਸੀ ਚੱਕ ਕੇ ਮਾੜਾ ਜਿਹਾ ਪਾਉਂਗਾ ਬਲੌਗ 'ਚ। ਉਹ ਤੇਰੀ ਕਮਾਲ ਹੀ ਕਰਤੀ।
ਆ ਜਿਹੜਾ ਅਬ ਤੇਰੇ ਆ
ਵਿੱਚ ਫਿਲਮਾਂ ਦੀ ਸ਼ੂਟਿੰਗ ਜੀ ਨਹੀਂ ਹੋਈ ਹੋਈ ਇੱਥੇ, ਐ ਤੁਰੇ ਜਿਹੇ ਜਾਂਦੇ ਹੁੰਦੇ ਨੇ।
ਇੱਥੇ ਵਰਗਾ ਉਹਨੇ ਜਿਹੜਾ ਉਹਨਾਂ ਨੇ ਉਹ ਬਣਾਇਆ ਗੱਬੀ ਵਰਗੇ।
ਇਹ ਆ ਮਿੱਤਰੋ ਯੂਨੀਵਰਸਿਟੀ ਸਟੂਡੈਂਟ।
ਇਹ ਘੁਮਾ ਰਹੇ ਨੇ। ਸ਼ੀਪੂ ਵੀ ਆ ਗਿਆ ਸੀ ਸਵੇਰੇ ਸਾਡੇ ਕੋਲੇ। ਹੁਣ ਅਸੀਂ ਦੇ ਰਹੇ ਹਾਂ ਗੇੜਾ ਯੂਨੀਵਰਸਿਟੀ। ਦਰਖਤ ਦੇਖੋ ਮਿੱਤਰੋ, ਦਰਖਤ ਚੈੱਕ ਕਰੋ, ਦਰਖਤ ਯੂਨੀਵਰਸਿਟੀ ਦੇ। ਜਿਵੇਂ ਰਾਤ ਗੋਪੀ ਕਹਿੰਦਾ ਸੀ, ਦਰਖਤ ਦੇਖੋ ਕਿੰਨੇ ਸੋਹਣੇ ਨੇ, ਜੰਨਤੀ ਹੈ, ਜੰਨਤੀ ਹੈ ਮਿੱਤਰੋ। ਦੇਖੋ ਦਰਖਤ ਰਖਤ ਪੂਰੀ ਐ।
ਪ੍ਰੀਤ, ਬਹੁਤ ਸਾਲ ਪੁਰਾਣਾ ਦਰਖਤ ਆ।
ਆਹਾ।
ਹਾਂ, ਦੇਖ ਕਿੱਡਾ ਵੱਢਿਆ ਨਹੀਂ ਇਹਨਾਂ ਨੇ।
ਉਹ ਦੇਖ, ਦਰਸ਼ਕਾਂ ਨੂੰ ਵੀ ਦਿਖਾ ਦੇ। ਆ ਦਰਸ਼ਕਾਂ ਨੂੰ ਵੀ ਦਿਖਾ ਦਈਏ।
ਵੱਢਿਆ ਨਹੀਂ ਇਹ ਫਾਈਲਿਆ ਦੇਖ।
ਇਹ ਚੀਜ਼ ਕੀ ਕਿਹਦਾ ਨਸਲ ਤਾਂ ਪਤਾ ਹੀ ਨਹੀਂ ਆਪਾਂ ਨੂੰ ਕੀ ਹੈ ਇਹ।
ਯਾਰ ਨਸਲ ਦਾ ਕੀ ਲੈਣਾ ਹੈ, ਦਰਖਤ ਦੇਖ ਕਿੰਨਾ ਘੈਂਟ ਹੈ।
ਗੋਪੀ ਵੀ ਆ ਗਿਆ ਮਿੱਤਰੋ ਸਾਡੇ ਕੋਲੇ।
ਮੈਂ ਉਹਦੀ ਉਹ ਜਦੋਂ ਮੈਂ ਆਇਆ ਉਹ ਵੀ ਫੋਨ ਜਿਹਾ ਆਈ ਜਾਂਦਾ ਸੀ। ਬੈਗ ਬੂਗ ਚੱਕ ਲਿਆ ਓਏ?
ਫਿਰ ਆ ਗਏ ਆਪਾਂ ਯੂਨੀਵਰਸਿਟੀ ਦੀ ਕੰਟੀਨ 'ਚ ਜੀ ਖਾਣਾ ਖਾਣ।
ਹਮਾਰੀ ਆਲੇ ਦੁਆਲੇ ਹੋ ਜਾਓ। ਆ ਗਏ ਜੀ ਮਿੱਤਰੋ ਪਰੌਂਠੇ ਖਾਣ। ਚਾਹ ਆ ਰਹੀ ਹੈ ਮਿੱਤਰੋ, ਚਾਹ ਨਾਲ ਪਰੌਂਠਾ, ਚਾਹ ਨਾਲ ਪਰੌਂਠਾ ਖਾਵਾਂਗੇ। ਆ ਗਿਆ ਪਰੌਂਠਾ ਮਿੱਤਰੋ ਆਪਣਾ। ਮੱਖਣ ਨਹੀਂ ਆਉਂਦਾ ਜੱਸੀ?
ਆਊਗਾ।
ਮੱਖਣ ਵੀ ਆਊ ਨਾਲ, ਮੱਖਣ ਦੇ ਟਿੱਕੇ ਮਿੱਤਰੋ, ਨਾਲ ਦਹੀਂ, ਅਮੁੱਲ ਦਾ ਦਹੀਂ, ਨਾਲ ਅਮੁੱਲ ਦਾ ਦਹੀਂ, ਨਾਲ ਮੱਖਣ।
ਹੋਰ ਇੰਨੇ ਤਾਂ ਪਰੌਂਠੇ ਮੈਂ ਦਹੀਂ ਖੋਲਦਾ।
ਆ ਬਾਤਾਂ ਨੇ ਮਿੱਤਰੋ ਪਰੌਂਠੇ ਦੀਆਂ, ਬੜਾ ਟੇਸਟੀ ਆ।
ਆਦੇ ਆ ਆਪਣੇ ਵਾਲੇ।
ਖਾਣਾ ਖਾ ਕੇ ਆਪਾਂ ਆ ਗਏ ਬਾਹਰ ਏ ਜੀ ਕੰਟੀਨ ਚੋਂ। ਲਈ ਸੈਂਟਰ ਫਰੂਟ ਮਿੱਤਰੋ, ਸੈਂਟਰ ਫਰੈਸ਼ ਲਈ ਮਿੱਤਰੋ ਸਾਰਿਆਂ ਨੇ। ਕਹਿੰਦੇ ਚੱਬਾਂਗੇ, ਮਜ਼ਾ ਸੈਂਟਰ ਫਰੂਟ ਖਾਣ ਦਾ ਵੀ ਮਜ਼ਾ ਕਹਿੰਦੇ ਅੱਡ ਹੀ ਹੈ। ਯੂਨੀਵਰਸਿਟੀ ਚ ਨਾ ਗੇੜਾ ਦੇਣ ਦਾ।
ਉਹ ਨਹੀਂ, ਜਿੱਥੇ ਆਪਾਂ ਪਹਿਲਾਂ ਲੰਘ ਕੇ ਆਏ ਦੂਜੀ ਸਾਈਡ ਦੀ ਆਉਣ।
ਆਹ ਗਰਾਊਂਡ ਕਿਵੇਂ ਸੀ ਪੂਆ? ਗਰਾਊਂਡ ਹੈ ਯੂਨੀਵਰਸਿਟੀ ਦਾ?
ਬਣਾ ਦਾਂਗੇ ਬਾਈ।
ਆਹ ਗਰਾਊਂਡ
ਹਾਂ ਬਾਈ, ਸਾਈਡ ਗਰਾਊਂਡ ਹੀ ਹੈ।
ਗਰਾਊਂਡ ਆ ਜੀ ਯੂਨੀਵਰਸਿਟੀ ਦਾ। ਪਲੇਅਰ ਇੱਥੇ ਤਿਆਰ ਕੀਤੇ ਜਾਂਦੇ ਨੇ ਮਿੱਤਰੋ, ਵਾਲੀਬਾਲ ਦੇ ਪਲੇਅਰ ਇੱਥੇ ਪਲੇਅਰ ਤਿਆਰ ਹੁੰਦੇ ਨੇ।
ਗੋਪੀ ਨੂੰ ਪੁੱਛੋ।
ਗੋਪੀ ਦੱਸ ਸਾਨੂੰ ਮਾੜੀ ਜੀ ਨੌਲੇਜ। ਅਮਰੂਦ ਦਾ ਬੂਟਾ ਦੇਖੋ ਕਿੱਡਾ ਪਲਿਆ ਹੋਇਆ ਦਰਸ਼ਕੋ, ਚੈੱਕ ਕਰਨ ਵਾਲੀ ਚੀਜ਼ ਹੈ ਇਹ। ਨਾਸਪਤੀਆਂ ਦੇ ਵਾਂਗੂ ਵਧਿਆ ਹੋਇਆ। ਗਰਾਊਂਡ ਦੇਖੋ ਕਿੱਥੇ ਤੱਕ ਆ, ਉਹ ਸੀ ਬਹੁਤ ਵੱਡੀ ਯੂਨੀਵਰਸਿਟੀ। ਕਿੰਨੇ ਕਿੱਲਿਆਂ ਚ ਹੈ ਗੋਪੀ ਇਹ?
ਇਹ ਹੈਗੀ 300 ਕਿੱਲੇ ਚ ਬਈ।
300 ਕਿੱਲੇ ਚ ਆ ਦਰਸ਼ਕੋ ਯੂਨੀਵਰਸਿਟੀ ਹੈ ਇਹ।
ਸਾਰੇ ਡਿਪਾਰਟਮੈਂਟ ਦਾ ਹੀ ਜਾਣਾ ਲੱਗੇ ਹੁਣ ਹਨਾ।
ਉੱਥੇ ਬਹੁਤ ਵੱਡਾ ਕੰਮ ਆ।
ਰਜਿੰਦਰ ਵਾਲਾ ਕੰਮ ਹੀ ਆ।
ਹੁਣ ਗੋਪੀ ਸਾਨੂੰ ਯੂਨੀਵਰਸਿਟੀ ਘੁਮਾਉਂਦਾ,
ਅਗਲਾ ਕਹਿੰਦੇ ਵੀ ਡਾਕਟਰ ਸਾਰਿਆਂ ਨੂੰ ਜਾਣਦੇ ਆ, ਮਿਲਦੀ ਨਹੀਂ।
ਯੂਨੀਵਰਸਿਟੀ ਘੁਮਾਉਂਦਾ ਮਿੱਤਰੋ, ਸਾਨੂੰ ਸਾਰੀ ਚ ਗੇੜਾ ਦਵਾਉਂਦਾ ਕਹਿੰਦਾ। ਦੇਖੋ ਕਿੱਥੇ ਚਲਾਉਂਦੇ ਨੇ ਹੋਰ, ਸਹੀ ਗੱਲ ਆ। ਆਹ ਦੇਖੋ ਮਿੱਤਰੋ, ਐਂ ਚੱਲਦਾ ਇੱਥੇ ਸਾਈਕਲ, ਆਪਾਂ ਕਿੱਥੇ ਚਲਾ ਲਾਂਗੇ ਯਾਰ। ਦੇਖੋ ਮਿੱਤਰੋ, ਐਂ ਚੱਲਦਾ ਸਾਈਕਲ ਇੱਥੇ, ਦਿਖਾ ਵੀ ਦਿੱਤਾ ਤੁਹਾਨੂੰ।
ਆਪਾਂ ਖੜ ਨਹੀਂ ਸਕਦੇ, ਆਪਾਂ ਬਾਹਲਾ ਬੈਲੈਂਸ ਨਾਲ ਚਲਾਉਂਦੇ ਬਾਹਲਾ।
ਦੇਖੋ ਮਿੱਤਰੋ, ਬਾਹਲੀ ਸਪੀਡ ਤੇ ਐਂ ਲਾਉਂਦੇ ਗੇੜੇ, ਲੈ ਅੱਖ ਝਪਕਦੀ ਜਾਂਦੇ ਆ।
ਉਹ ਚਲਾਉਂਦਾ ਵੀ ਪੂਰੇ ਉਹ
ਆ ਚਲਾਉਂਦੇ ਵੀ ਕਿੱਥੇ ਨੇ ਦੇਖੋ ਮਿੱਤਰੋ, ਐਂ ਆਇਆ ਸਰੋਟਾ ਟੇਪਰ। ਮਿੱਤਰੋ ਟਾਈਮਰ ਲਾਵਾਂਗੇ ਆਪਾਂ, ਜਦੋਂ ਇੱਥੋਂ ਆ ਗਿਆ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਟਾਈਮ 'ਚ ਗੇੜਾ ਪੂਰਾ ਕਰਦਾ। ਇਹ ਲੰਘ ਗਿਆ ਮਿੱਤਰੋ, ਲਾਤਾ ਟਾਈਮਰ ਆਪਾਂ,
ਮਿੱਤਰੋ।
ਕਰੋ ਚੈੱਕ, ਹੁਣ ਟਾਈਮਰ ਚੱਲ ਰਿਹਾ, ਸਪੀਡ ਬਹੁਤ ਆ।
ਬਾਈ ਇਹ ਜਦੋਂ ਹੁਣ ਬਾਹਰੇ ਟਰੈਕ ਤੇ ਭਜਾਉਂਦੇ ਆ ਨਾ, ਬਾਹਰਲੇ ਜਾਂ ਜਮਾ ਟਰੈਕ ਤੇ ਮੋਟਰਸਾਈਕਲ ਨਾਲ ਸਾਈਕਲ ਜਾਂਦਾ ਹੁੰਦਾ ਜਮਾ।
ਦੇਖੋ ਮਿੱਤਰੋ ਸਪੀਡ ਦੇਖੋ ਤੁਸੀਂ, ਆ ਗਿਆ ਜੀ
ਹਾਂ, ਤੇ 33 ਸਕਿੰਟਾਂ, 33 ਸਕਿੰਟਾਂ 'ਚ ਪੂਰਾ ਕਰ ਜਾਂਦਾ।
33 ਸਕਿੰਟਾਂ 'ਚ ਓਏ, 33 ਸਕਿੰਟਾਂ 'ਚ ਓਏ। ਯੂਨੀਵਰਸਿਟੀ ਵੀਰੇ ਇਹ ਪੈਦਾ ਕਰਦੀ ਹੈ ਪਲੇਅਰ, ਅਫਸਰ ਲੋਕ ਇੱਥੇ ਪੈਦਾ ਪਾਏ ਜਾਂਦੇ ਨੇ ਅਫਸਰ ਲੋਕ।
ਬਣਾ ਲਾ, ਬਣਾ ਲਾ।
ਆਹ ਮਿੱਤਰੋ ਪੰਜਾਬੀ ਯੂਨੀਵਰਸਿਟੀ ਆਹ ਮੇਨ ਇਮਾਰਤ ਹੈ ਨਾ ਸੀਪੂ, ਇਹ ਹੈ ਜੀ ਮੇਨ ਇਮਾਰਤ।
ਇੱਥੇ ਨਾ ਅਸਲੀ। ਹਾਂ ਬਾਈ,
ਇਹ ਚ ਪਾਣੀ ਛੱਡਿਆ ਹੁੰਦਾ ਉਹ ਕਹਿੰਦਾ ਗੋਪੀ ਕਹਿੰਦਾ ਇਹਦੇ ਵਿੱਚ ਹੈ ਨਾ, ਫੇਰ ਦੇਖਣ ਵਾਲਾ ਹੁੰਦਾ।
ਫੁਹਾਰੇ ਚੱਲਦੇ ਨੇ। ਹਾਂ ਹਾਂ ਹਾਂ, ਹੋਰ।
ਕਿਆ ਬਾਤਾਂ ਯਾਰ। ਛੱਡਿਆ ਹੁੰਦਾ ਜੀ ਕਹਿੰਦੇ ਪਾਣੀ ਭਰ ਕੇ, ਫੇਰ ਆ ਫੁਹਾਰੇ ਚੱਲਦੇ ਨੇ ਵਿੱਚ ਲਾਈਟਾਂ, ਕਹਿੰਦੇ ਕਿਆ ਵਿਊ ਹੁੰਦਾ, ਕਿਆ ਬਾਤਾਂ ਹੁੰਦੀਆਂ ਨੇ। ਆਏ ਆ ਵੀ ਪ੍ਰੋਗਰਾਮ। ਪੇਂਟਿੰਗ ਕਰੀ ਹੋਈ ਦਰਖਤ ਤੇ ਬਾਜ ਜੀ ਸੋਹਣੀ ਲੱਗਦੀ ਹੈ ਨਾ। ਆਏ ਤੇ ਪਿੰਜਰੇ ਜਿਹੀ ਕਰੀ ਆ, ਆਏ ਤੇ ਅੱਡ ਕ੍ਰਿਤੀ ਜੀ ਬਣਾਈ ਹੋਈ ਆ। ਆਹ ਦਰਖਤ ਤੇ ਦੇਖੀ ਕਹੀ ਜੀ ਬਣਾਈ ਹੋਈ ਹੈ ਪੇਂਟਿੰਗ ਜੀ, ਆਏ ਤੇ ਕਹੀ ਜੀ ਬਣਾਈ ਹੈ, ਪੇਂਟਿੰਗ ਕਰੀ ਹੈ, ਉਹ ਤੇ ਕਹੀ ਜੀ ਕਰੀ ਹੈ। ਅੱਠ ਅੱਠ ਹਿਸਾਬ ਦੀਆਂ ਨੇ। ਆ ਗਿਆ ਜੌਨਪੁਰ ਯੂਨੀਵਰਸਿਟੀ ਦਾ ਬੈਕ ਸਾਈਡ। ਇਹ ਆ ਮਿੱਤਰੋ ਪਟਿਆਲਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਇਹ ਕਹਿੰਦੇ 300 ਕਿੱਲੇ 'ਚ ਫੈਲੀ ਹੋਈ ਹੈ ਮਿੱਤਰੋ, 300 ਕਿੱਲੇ 'ਚ। ਦਰਖਤ ਬਹੁਤ, ਵਾਤਾਵਰਨ ਬਹੁਤ ਸੋਹਣਾ ਜੀ। ਦਰਖਤ ਆ ਦੇਖੋ, ਬੋਰਡ ਦੇਖੋ ਕੈਸਾ ਬਣਿਆ ਹੋਇਆ ਮਿੱਤਰੋ, ਕਰੋ ਚੈੱਕ। ਦਰਖਤ ਬਹੁਤ ਸੋਹਣੀਆਂ ਅੱਡ ਅੱਡ ਵਰਾਇਟੀਆਂ ਦੇ ਨੇ ਵੀਰੇ, ਤੁਸੀਂ ਦੇਖੋਗੇ ਦਰਖਤ ਅੱਡ ਅੱਡ ਨੇ, ਹੋਰ ਹੀ ਨਸਲਾਂ ਹੀ ਨੇ ਦਰਖਤਾਂ ਦੀਆਂ।
ਗਿਫਟੀ ਵਰਗੇ ਫੋਟੋਆਂ ਖਿੱਚ ਰਹੇ ਨੇ। ਡਾਕਟਰ ਸਾਹਿਬ ਮੇਰੇ ਕੋਲੇ ਖੜੇ ਨੇ, ਅਸੀਂ ਗੱਲਬਾਤ ਕਰ ਰਹੇ ਹਾਂ। ਕਰੋ ਚੈੱਕ। ਆਰਤੀ ਦਾ ਕੀ ਐਂ ਜੇ ਬਣੀ ਹੋਈ ਕਲਾਕ੍ਰਿਤੀ ਜੀ ਹੈ ਇਹ। ਦੱਸੋ ਜੇ ਮੇਰੇ ਕਿਸੇ ਵੀਰ ਨੂੰ ਪਤਾ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਤਾਂ ਚਾਰੇ ਪਾਸੇ ਗੇੜੇ ਜੇ ਦੇਤੇ ਇਹਦੇ ਵੀ ਕੀ ਗੱਲਬਾਤ ਹੈ। ਇਹ ਬਿਲਕੁਲ ਮਿਊਜ਼ੀਅਮ ਆਰਟ ਗੈਲਰੀ ਦੇ ਬਿਲਕੁਲ ਸਾਹਮਣੇ ਹੈ ਇਹ ਇਮਾਰਤ ਕਿਰਤੀ ਜੀ। ਇਹ ਪੱਥਰ ਦੀ ਬਣਾਈ ਹੋਈ ਹੈ ਕੋਈ ਮੂਰਤੀ, ਇਹ 'ਚ ਕੋਈ ਗੱਲਬਾਤ ਤਾਂ ਹੋਊ, ਪਰ ਸਾਨੂੰ ਨਹੀਂ ਪਤਾ ਵੀ ਕੀ ਗੱਲਬਾਤ ਹੈ। ਉਹ ਬਿਲਕੁਲ ਸਾਹਮਣੇ ਆ ਗਈ ਯੂਨੀਵਰਸਿਟੀ ਦੀ ਇਮਾਰਤ, ਇੱਥੇ ਮਿਊਜ਼ੀਅਮ ਤੇ ਕਲਾ ਗੈਲਰੀ ਆ। ਗੋਬਿੰਦਾ ਕਾਰਜ ਦਾ ਬਣਿਆ ਹੋਇਆ ਬਾਈ ਇਮਾਰਤ ਆ। ਅਜਾਇਬ ਘਰ ਤੇ ਕਲਾ ਗੈਲਰੀ ਦੇ ਸਾਹਮਣੇ ਮਿਊਜ਼ੀਅਮ ਦੇ ਵੀਰੇ, ਪੰਜਾਬੀ ਯੂਨੀਵਰਸਿਟੀ ਚ ਆਹ ਬਣੀ ਹੋਈ ਆ ਕਲਾਕ੍ਰਿਤੀ ਜੀ। ਆਹ ਦੱਸੋ ਕਿਸੇ ਨੂੰ, ਮੇਰੇ ਵੀਰ ਨੂੰ ਪਤਾ ਕਿਸੇ ਨੂੰ ਵੀ ਇਹਦਾ ਕੀ ਮਤਲਬ ਹੈ ਤਾਂ ਦੱਸ ਸਕਦਾ। ਸਾਨੂੰ ਤਾਂ ਪਤਾ ਜਿਹਾ ਨਹੀਂ ਲੱਗਿਆ ਵੀ ਕੀ ਗੱਲਬਾਤ ਹੈ ਇਹ। ਐ ਲੋਹਾ ਜਾਂ ਐ ਮਰੋੜਿਆ ਜਿਹਾ ਪਿਆ, ਬਲ ਜੇਲ ਹੈ, ਕੋਈ ਭੇਤ ਨਹੀਂ ਆ ਰਿਹਾ ਵੀ ਕੀ ਚੱਕਰ ਹੈ। ਜਮਾਂ ਯੂਨੀਵਰਸਿਟੀ ਦੇ ਸਾਹਮਣੇ ਆ ਯੂਨੀਵਰਸਿਟੀ ਹੈਗੀ, ਇਹਦੇ ਸਾਹਮਣੇ ਆ ਕਲਾਕ੍ਰਿਤੀ ਜੀ। ਇੱਧਰ ਮਿਊਜ਼ੀਅਮ ਆ ਗਿਆ, ਇਹਦੇ ਬਿਲਕੁਲ ਸਾਹਮਣੇ ਆ ਯੂਨੀਵਰਸਿਟੀ ਦੇ ਵੀ, ਆ ਮਿਊਜ਼ੀਅਮ ਦੇ ਵੀ। ਬਲ ਜੇ ਮਾਰੇ ਪਏ ਨੇ, ਉਹ ਨਹੀਂ ਪਤਾ ਲੱਗਦਾ। ਜੇ ਤੁਹਾਨੂੰ ਪਤਾ ਕਿਸੇ ਨੂੰ ਤਾਂ ਦੱਸੋ। ਆ ਦੇ ਆ ਕਰਤੀ ਮਤਲਬ ਯੂਨੀਵਰਸਿਟੀ 'ਚ ਵੀ ਐਡ ਆਪਾਂ। ਕਰੋ ਚੈੱਕ Preet jattlife ਫਿਰ। ਕਿਉਂ ਮੰਨਦੇ ਹੋ? ਮੰਨ ਗਏ ਹੁਣ ਤਾਂ Preet jattlife ਨੂੰ। ਯੂਨੀਵਰਸਿਟੀ 'ਚ ਵੀ ਕਰਦੇ ਫਿਰਦੇ ਆ ਐਡਾਂ ਮਿੱਤਰੋ। ਫਿਰ ਪੀਤਾ ਜੂਸ ਜੀ।
ਨਾ ਨਾ, ਮੈਂ ਨਹੀਂ ਪੀਂਦਾ। ਨਾ ਯਾਰ, ਮੈਂ ਤਾਂ ਸ਼ੇਕ।
ਪੀਣਾ ਨਹੀਂ ਗਿਫਟੀ? ਗਿਫਟੀ ਕਹਿੰਦਾ ਪੀਣਾ ਨਹੀਂ ਯਾਰ। ਫਿਰ ਅਸੀਂ ਵੀ ਪੀਤਾ ਜੀ ਚਾਰਾਂ ਨੇ, ਮੈਂ, ਗੱਗੂ, ਰੋਟਾ ਤੇ ਸੀਪੂ ਬਾਈ ਕੇ ਚੌਂਕੜੀਆਂ ਮਾਰ ਕੇ ਮਿੱਤਰੋ।
ਆਹ ਕਮਰੇ 'ਚ ਹੀ ਹੁੰਦੀ ਹੈ ਜੀ ਗੋਪੀ ਦੀ ਡਿਊਟੀ। ਇੱਥੇ ਲਿਖਣ ਪੜ੍ਹਨ ਜਿਹਦਾ ਹੀ ਕਰਦਾ ਬਸ, ਇਹ 'ਚ ਡਿਊਟੀ ਆ। ਇੱਕ ਸ਼ੇਅਰ ਜਿਹਾ ਪੜ੍ਹਿਆ ਮਿੱਤਰੋ, ਸੋਹਣਾ ਲੱਗਿਆ, ਮੈਂ ਕਿਹਾ ਤੁਹਾਨੂੰ ਵੀ ਸੁਣਾ ਦਈਏ ਫਿਰ। ਕਰੋ ਚੈੱਕ।
ਸਿਫਤ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਵਿੱਚ ਕੁਝ ਖਾਸ ਹੁੰਦਾ, ਹਰਫਾਂ ਵਿੱਚ ਉਹ ਬਚ ਜਾਂਦਾ ਜਿਹੜਾ ਸਾਹਾਂ ਤੋਂ ਵੱਧ ਪਾਸ ਹੁੰਦਾ। ਕਿਉਂ ਬੱਗਿਆ ਲੱਭਦਾ ਫਿਰਦਾ ਰੱਬ ਨੂੰ ਜੰਗਲਾਂ 'ਚ, ਗੌਰ ਕਰ ਖਾਂ ਸੱਜਣਾਂ ਵਿੱਚ ਵੀ ਰੱਬ ਦਾ ਵਾਸ ਹੁੰਦਾ। ਸਾਥਣ ਕੁਝ ਸ਼ਾਇਰ ਤੇ ਕੁਝ ਕਵੀ ਸਾਡੇ ਵਿੱਚ ਵੱਸਦੇ ਨੇ। ਐਡ ਕਰੀ ਹੋਈ ਹੈ ਬਾਈ ਦੀ, ਆਪਾਂ ਵੀ ਕਰ ਦਿੰਦੇ ਹਾਂ।
3:48 ਹੋ ਗਏ ਮਿੱਤਰੋ, ਹੁਣ ਚੱਲੇ ਆ ਪਿੰਡ ਨੂੰ। ਯੂਨੀਵਰਸਿਟੀ ਚੋਂ ਗੋਪੀ ਨੂੰ ਵੀ ਮਿਲ ਗਈ ਛੁੱਟੀ, ਇਹ ਵੀ ਨਾਲ ਹੀ ਚੱਲੂ ਆਪਣੇ ਪਿੰਡ। ਫਿਰ ਮੈਨੂੰ ਮਾੜੀ ਕਿਹੜਾ ਇਹ ਜੱਸੀ ਇਹ?
ਇਹ ਸਹੇਰੀਅਨ ਬੂਟਾ।
ਵਾਓ ਯਾਰ, ਕਿੰਨੇ ਪਿਆਰੇ ਫਲਾਵਰ ਨੇ।
ਬਹੁਤ ਬਾਹਲੇ ਘੈਂਟ ਨੇ
ਉਹ ਦੇਖੋ ਐ ਲੱਗੇ ਹੋਏ ਨੇ ਜੀ ਸਾਰਿਆਂ ਦੇ, ਬੜੇ ਲਾਏ ਹੋਏ ਨੇ ਕਿ ਘਰੇ ਲਾਏ ਹੋਣ ਯਾਰ। ਦੇਖ ਕਲੀਆਂ ਨਿਕਲਦੀਆਂ ਨੇ ਕੇਲੀਆਂ ਵਾਂਗੂ ਹੈ।
ਇਹ ਬੂਟਾ, ਬਹੁਤ ਘੈਂਟ ਆ।
ਦੇਖੋ ਜੀ ਕਿੰਨੇ ਸੋਹਣੇ ਫਲਾਵਰ ਲੱਗੇ ਹੋਏ ਨੇ।
ਬਾਏ ਕਰਿਆ ਫਿਰ ਯੂਨੀਵਰਸਿਟੀ ਨੂੰ ਮਿੱਤਰੋ, ਚੱਲੇ ਫਿਰ ਕਮਰੇ ਨੂੰ।
ਝੰਡਾ ਵੀ ਆਪਣਾ ਹੁਣ ਲਹਿਰਾਉਣ ਲੱਗਿਆ ਪੂਰਾ ਐਂ। ਪਹਿਲਾਂ ਗਿੱਲਾ ਸੀ ਨਾ ਕੱਲ ਦਾ ਮੀਂਹ 'ਚ।
ਚਲੋ ਕੱਲ ਆਉਣ ਦਾ ਚਾਅ ਸੀ, ਅੱਜ ਜਾਣ।
ਅੱਕ ਜੇ ਜਾਂਦੇ ਆ, ਜੇ ਲੱਗਦਾ ਹੁੰਦਾ ਵੀ ਕਦੋਂ ਪਿੰਡ ਜਾਈਏ, ਕਦੋਂ ਪਿੰਡ ਜਾਈਏ।
ਮੂਹਰੇ ਟਾਇਰ ਹਵਾ ਨਹੀਂ ਘੱਟ ਲੱਗਦੀ।
ਘੱਟ ਆ।
ਕਰਾ ਲਿਓ ਚੈੱਕ, ਰੋ ਚੈੱਕ ਆ, ਥੋੜੀ ਜਿਹੀ ਹਵਾ ਘੱਟ ਆ, ਕਹਿੰਦੇ ਜਾਂਦੇ ਹੋਏ ਪਵਾ ਦਿਆਂਗੇ। ਆਏ ਮਿੱਤਰੋ ਅਸੀਂ ਬੈਗ ਬੂਗ ਜੇ ਚੱਕਣਾ, ਹੁਣ ਚੱਲੇ ਆ ਪਿੰਡ ਨੂੰ।
ਇਹਦਾ ਪਈ ਉਤਾ ਜੀ ਕੱਲ ਦੇ ਹੈਗਾ, ਤੂੰ ਬਣਾ ਲਈ।
ਗੋਪੀ ਦੇ ਫਲੈਟ 'ਚ ਸੈਲਫੀ ਮਿੱਤਰੋ, ਮੁੰਡੇ ਸੈਲਫੀ ਕਰ ਰਹੇ ਨੇ ਤੇ ਸਮਾਨ ਸਾਡਾ ਰੈਡੀ ਹੈ ਜੀ। ਹੁਣ ਅਸੀਂ ਪਿੰਡ ਜਾਣ ਲਈ ਤਿਆਰ ਹਾਂ।
ਗੋਰਾ ਜਿਹਾ ਕੱਢ ਦੇ, ਗੋਰਾ ਜਿਹਾ।
ਚੱਕੋ ਲੋਕ ਲੂਕ ਲਾ ਦੇ ਮਿੱਤਰੋ, ਫਲੈਟ ਨੂੰ ਲੋਕ ਲੱਗ ਚੁੱਕੇ ਨੇ ਦੋਸਤੋ। ਫਲੈਟ ਨੂੰ ਲੋਕ ਲਾ ਰਹੇ ਨੇ ਗੋਪੀ ਵਰਗੇ, ਜੱਸੀ ਵਰਗੇ ਚੱਲ ਚੁੱਕੇ ਨੇ ਮੂਹਰੇ। ਫਲਾਂ ਦੇ ਬੂਟੇ ਬੂਟੇ ਦੇਖੋ, ਹਰਿਆਲੀ ਮਿੱਤਰੋ। ਦੇਖੋ ਨਿੰਬੂ ਦਾ ਫਲ ਕੈਸਾ ਜੀ, ਬੂਟੇ ਵੀ ਲੱਗੇ ਹੋਏ ਨੇ ਜੀ। ਚਲੋ ਜੀ ਅਮਰੂਦ ਦੇਖੋ ਮਿੱਤਰੋ, ਅਮਰੂਦ ਇੱਥੇ ਵੀ ਮਿਲ ਗਿਆ ਮਿੱਤਰੋ ਆਪਾਂ ਨੂੰ। ਜੱਸੀ ਧਰਦਾ ਹੁੰਦਾ ਹਿਸਾਬ ਨਾਲ, ਜੱਸੀ ਦੀ ਡਿਊਟੀ ਹੁੰਦੀ ਆ ਬੈਗ ਧਰਨ ਦੀ, ਇਕੱਠੇ ਜੇ ਕਰਕੇ ਹਿਸਾਬ ਨਾਲ ਧਰ ਲੈਂਦਾ।
ਬਣਾਓ।
ਹੁਣ ਇਹ ਤਾਂ ਕਹਿੰਦੇ ਜਾਂਦੇ ਨਹੀਂ ਬਾਈ, ਜਦੋਂ ਅਗਲੀ ਵਾਰੀ ਹੁਣ ਸਾਰੇ ਜਣੇ ਆ ਕੇ ਜਾਇਓ ਫਿਰ।
ਓਕੇ ਜੀ, ਜ਼ਰੂਰ ਜ਼ਰੂਰ ਆਵਾਂਗੇ।
ਵਲੌਗ ਬਣਾ ਰਿਹਾ, ਠੀਕ ਆ ਬਾਈ। ਉਹ
ਮੈਂ ਕਦੇ ਖਾਦਾ ਨਹੀਂ, ਬਾਲੇ ਲੱਗੇ ਹੋਏ ਸੀ, ਮੈਂ ਕਿਹਾ ਗਿਰੇ ਹੋਏ ਖਾਊ। ਓਏ ਇੱਥੇ ਗਵਾਂਢੀ ਤੋਂ ਤੋੜੀ ਜਾ।
ਤੋ ਉਹ ਤਾਂ ਖਾਈ ਜਾਂਦੇ ਨੇ, ਤੋਤਿਆਂ ਦੇ ਖਾਦੇ ਪਏ ਨੇ, ਖਾਦੇ ਪਏ ਨੇ ਤੋਤਿਆਂ ਦੇ। ਪਰ
ਫਿਰ ਚੱਲ ਪਏ ਜੀ ਆਪਾਂ ਪਿੰਡ ਨੂੰ।
ਚੰਗਾ ਬਾਈ ਓਏ।
ਰੋਟਾ ਲਿਆਇਆ ਜੀ ਜੀ ਕੱਚੇ ਤੋਂ ਗੋਲੀਆਂ ਜੀਆਂ। ਫਿਰ
ਕੀ ਕਹਿੰਦਾ ਆ ਖਾ ਲਿਓ ਤੂੰ ਆ ਨਾਲ ਹੈ, ਆ ਖਾਣ ਨੂੰ ਵੀ ਦੇਤੀ ਬਿਸਕਾ ਕਹਿ ਊਂ ਲਿਆ।
ਲੈ ਲੈ ਕੇ ਨਹੀਂ ਆਇਆ, ਉੱਥੇ ਦੇ ਆਉਂਦਾ।
ਉਹ ਯਾਰ ਉੱਥੇ ਪਾਣੀ ਆ ਲੈ ਲੋ।
ਚੂਸਣ ਵਾਲੀਆਂ ਨਹੀਂ ਦਿੱਤੀਆਂ।
ਉਹਨੂੰ ਉੱਥੇ ਪਾਣੀ।
ਚੂਸਣਾ ਜੀ ਚ ਦੋ ਟੌਫੀਆਂ ਹੀ ਦੇਤੀਆਂ। ਲੈ ਭਾਈ।
ਕੀ ਕਹਿੰਦਾ ਨਾਲ ਇਹ ਖਾ ਲਿਆ। 6 ਵੱਜ ਗਏ ਮਿੱਤਰੋ। ਕਿੱਥੇ ਆ ਗਏ ਗੋਪੀ ਓਏ? ਕਿੱਥੇ ਆ ਗਏ? ਸੰਗਰੂਰ ਆ ਗਏ ਮਿੱਤਰੋ, 6 ਵਜੇ ਗਏ।
ਪਹੁੰਚ ਗਏ ਮਿੱਤਰੋ ਬੜਬਰ ਟੋਲ ਪਲਾਜ਼ੇ 'ਤੇ। ਫਿਰ
ਆ ਘਰੇ ਆ ਗਏ ਜੀ ਬਾਬਾ ਜੀ, ਮਾੜਾ ਜਿਹਾ ਪਾਓ।
ਬਾਬਾ ਜੀ।
ਅਸੀਂ ਜਾ ਕੇ ਮਿੱਤਰੋ ਪਹੁੰਚਣ ਵਾਲੇ ਆ ਘਰੇ।
ਲੰਮੀਆਂ ਟ੍ਰਿਪਾਂ ਤੋਂ।
ਪਹੁੰਚ ਗਏ ਘਰ ਮਿੱਤਰੋ।
ਆਲੇ ਕੱਪੜੇ ਮਿੱਤਰੋ।
ਫੋਟੋ ਵੀ ਫੜ ਕੇ ਹੁਣੀ ਲੈ ਜਾਓ ਫਿਰ ਹਨਾ।
ਫੜ ਕੇ ਲੈ ਜਾਣਾ।
ਹਾਂ।
ਚੱਲ ਲੈ ਜਾ, ਖੋਲ ਲਾ ਫਿਰ।
ਖੋਲ ਹੀ ਲਿਓ ਜੇ ਲਾਈਟ ਤਾਂ ਲਾ ਲਓ।
ਫੋਟੋਆਂ ਵੀ ਖੋਲ ਰਹੇ ਹਾਂ ਜੀ। ਆਨੇ ਫੋਟੋਆਂ ਲੈ ਕੇ ਫੇਰ ਹੀ ਘਰੇ ਜਾਵਾਂਗੇ।
ਫਿਰ ਲਈ ਫੋਟੋ ਮਿੱਤਰੋ, ਘਰੇ ਜਾ ਕੇ ਦਿਖਾਉਣੇ ਆ ਤੁਹਾਨੂੰ ਵੀ ਕਿਹੜੀ ਲਈ ਹੈ।
ਬੜੀਆਂ ਤਾਂ ਵਧੀਆ ਨੇ ਭਾਈ ਨੇ।
ਜੈਕੂ ਆ।
ਆਹ ਫੋਟੋ ਲਈ ਸੀ ਮਿੱਤਰੋ ਆਪਾਂ, ਚਾਰ ਸਾਹਿਬਜ਼ਾਦੇ ਨੇ ਗੁਰੂ ਗੋਬਿੰਦ ਸਿੰਘ ਨਾਲ। ਕਿਵੇਂ ਲੱਗੀ ਦੱਸੋ।